ਆਹ ਹੁਣ ਮੇਰੇ ਗਲ ਪਾਤਾ, ਡਿੱਗਿਆ ਇਹਦੇ ਤੋਂ ਆ ਪਾਇਲਟ ਹਨਾ, ਆਹ ਇਹ ਤੇ ਖੜਨ ਨਹੀਂ ਰਿਹਾ। ਹੁਣ ਮੈਨੂੰ ਕਹਿੰਦਾ ਜਾਂ ਤਾਂ ਇਹਨੂੰ ਲੈ ਜਾ ਤੇ ਜਾਂ ਸਹੀ ਕਰਕੇ ਚੈਨ ਦੇ। ਕੱਲਾ ਕੱਲਾ ਕਰਕੇ ਐਂ ਧਰਨਾ ਪਊ ਸਾਰਾ। ਹੁਣ ਨਾ ਛੱਡਦੀ ਭਰਾਵਾ, ਇੰਨੇ ਵਾਲੀ ਨਹੀਂ ਮੈਥੋਂ ਚੱਕੀ ਜਾਣੀ, ਕੱਲਾ ਕੱਲਾ ਡੱਬਾ ਮਸਾਂ ਚੱਕਿਆ ਮੈਂ। ਆਉਂਦਾ ਨਾ ਟੋਚਨ ਪਾਈ 911 ਉਹਦਾ ਯਾਰ ਐਕਸੀਡੈਂਟ ਹੀ ਹੋ ਗਿਆ, ਗੱਡੀ ਰੋਲ ਓਵਰ ਕਰ ਗਈ, ਜ਼ਿਆਦੇ ਤੇਜ਼ ਤੂਜ਼ ਸੀਗਾ ਕੰਜਰ ਦਾ, ਕਿਤੇ ਬ੍ਰੇਕ ਬਰੂਕ ਨਹੀਂ ਮੰਨੇ ਗੱਡੀ ਨੇ, ਇਹ ਗੱਡੀ 'ਚ ਹੀ ਘੁੱਕੀ ਗਿਆ। ਇੱਕ ਤਾਂ ਰੀੜ੍ਹ ਦੀ ਹੱਡੀ ਦਾ ਕਹਿੰਦੇ ਕੰਮ ਹੋ ਗਿਆ, ਹੁਣ ਰਾਤ ਦੋ ਤਾਂ ਆਪਰੇਸ਼ਨ ਹੋ ਗਿਆ ਕੱਲ। ਆ ਲਾਈਟ ਆ ਗਈ, ਵਧੀਆ ਨਿਸ਼ਾਨੀ ਨਹੀਂ ਹੁਣ ਸਨੋ 'ਚ ਤਾਂ ਥੱਲੇ ਦੀਂਦੀ ਨਹੀਂ ਜਾਂ ਰਾਤ ਨੂੰ ਹਨਾ। ਸਹੀ ਆ, 74 180 ਆ, ਬਹੁਤ ਘੱਟ ਆ weight ਤਾਂ। ਜਿਹੜਾ ਟਰੱਕ ਦਾ weight ਸੀਗਾ ਇਹ ਘਟਾਤਾ 45 260, ਇਹ ਨਿਕਲਿਆ 28 920। ਠੀਕ ਆ, ਇਹ ਨਾਲੇ ਅੱਡੋ ਅੱਡ weight ਕਰਨ ਵਾਲੀ ਸਕੇਲ ਨਹੀਂ ਸੀਗੀ ਵੀ ਸਾਰੇ ਟਾਇਰਾਂ ਦਾ ਅੱਡੋ ਅੱਡ, ਇਹਦਾ ਆਪਾਂ ਵੀ ਕਰ ਸਕਦੇ ਹੁੰਨੇ ਆਂ। ਪਹਿਲਾਂ ਡਰਾਈਵ ਕੱਲੇ ਮੂਹਰਲੇ ਟਾਇਰ ਚੜਾਉਣੇ ਆ, ਦੋ ਟਾਇਰ ਹਨਾ। ਕਰੋ ਭਰਾ ਨੂੰ ਸਪੋਰਟ, ਜਿਹੜੇ ਦੇਖ ਰਹੇ ਆ YouTube ਤੇ ਭਰਾ ਸਾਰੇ ਕਰ ਲਓ ਆਪਣਾ ਚੈਨਲ ਸਬਸਕ੍ਰਾਈਬ, ਨਾਲ ਦੀ ਨਾਲ ਬੈਲ ਆਈਕਨ, ਤੇ ਜਿਹੜੇ ਭੈਣ ਭਰਾ ਦੇਖ ਰਹੇ ਆ Facebook ਤੇ ਉੱਤੇ ਕਰ ਲਓ ਫੋਲੋ, ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ।
ਕਿਆ ਹਾਲ ਚਾਲ ਆ ਸੰਗਤ ਦੇ? ਸਾਰੇ ਚੜ੍ਹਦੀ ਕਲਾ ਚੋਂ? ਆਏ ਹਾਏ। ਆਪਾਂ ਹੀ ਉੱਠ ਖੜੇ ਸੀਗੇ ਦੂਜੀ ਵਾਰੀ, ਉਹ ਵੀ ਇੱਥੇ ਡੌਕ ਤੇ। ਇਹਨਾਂ ਨੇ ਡੋਰ ਨੌਕ ਕਰਤਾ ਕਿ ਫੋਨ ਤਾਂ ਮੈਂ ਚੱਕਿਆ ਨਹੀਂ। ਕਹਿੰਦੇ ਡਿਲੀਵਰੀ ਹੋ ਗਈ ਆ, ਪੇਪਰ ਰੈਡੀ ਆ। ਬਸ ਚਾਹ ਬਣਾ ਲਈ ਆ, ਨਾਲ ਆਂਡੇ। ਹੁਣ ਅੰਦਰ ਜਾਂਦੇ ਆ, ਪੇਪਰ ਉੱਪਰ ਲਿਆਉਣੇ ਆ ਫੜ ਕੇ, ਫਿਰ ਤੁਰਦੇ ਆ। ਆਜੋ ਚਾਹ ਪਿਆ ਦਈਏ।
ਆ ਉਹੀ ਵਾਲਮਾਰਟ ਆ, ਲਾਸਟ ਵੀਕ ਜਿਹੜੇ ਤੇ ਇੱਥੇ ਸਨੋ ਨੇ ਬੁਰਾ ਹਾਲ ਕੀਤਾ ਹੋਇਆ ਸੀ, ਜਮਾਂ ਸਾਫ਼ ਕੀਤਾ ਪਿਆ ਦੇਖੋ। ਹੁਣ ਦੱਸਿਆ ਨਾ ਵੇਚਦੀ ਵੈਦਰ ਜਿਹੜਾ ਪਲੱਸ ਹੋ ਜਾਂਦਾ, ਬਾਕੀ ਬਈ ਇਹ ਸਾਫ਼ ਸੂਫ ਬਹੁਤ ਕਰਦੇ ਆਗੇ। ਬਾ ਕੱਲੀਆਂ ਟ੍ਰੇਲਰਾਂ ਦੇ ਥੱਲੇ ਥੁੱਲੇ ਜਾਂ ਹੋਰ ਰਹਿ ਗਈ ਆ ਸਨੋ, ਬਾਕੀ ਨਹੀਂ ਹੈਗੀ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖਿਓ। ਕੇਰਾਂ ਨਾ ਉੱਥੇ ਟਰੱਕ ਸਟਾਪ ਤੇ ਚੱਲਦੇ ਆ, ਫਰੈਸ਼ ਫਰੂਸ਼ ਹੋ ਕੇ ਆਉਣੇ ਆ। ਇੱਥੇ ਤਾਂ ਯਾਰ ਇਹਨਾਂ ਦਾ ਵਾਸ਼ਰੂਮ ਖਰਾਬ ਹੋਏ ਪਏ ਆ, ਉੱਥੇ ਚੱਲਦੇ ਆ, ਉਸ ਤੋਂ ਬਾਅਦ ਤੁਰਦੇ ਆ ਉੱਥੋਂ। ਲੋਡ ਆ ਗਿਆ ਅਗਲਾ ਆਪਣਾ, ਵਿਸਕੌਨਸਨ ਤੋਂ ਚੱਕਣਾ, ਕੋਈ ਨਵੀਂ ਲੋਕੇਸ਼ਨ ਹੀ ਆ, ਜਾ ਕੇ ਦੇਖਦੇ ਆ। ਇੱਥੇ ਨਾ ਐਡਰੈਸ ਪਾਉਣਾ ਜਾ ਕੇ ਕਿਹੜਾ ਹੈਗਾ।
ਹਾਂ ਵੀ ਸੱਜਣੋ, ਪਾਈਏ ਫਿਰ ਚਾਲੇ, ਚਾਲੇ, ਚਾਲੇ।
ਇਹ ਹੱਟੀ ਇਹ ਦੇਖ ਲਾ ਹਨਾ, ਬੰਦਿਆਂ ਨੇ ਤਾਂ ਕੱਪੜੇ ਮੋਟੇ ਪਾਉਣੇ ਹੀ ਪਾਉਣੇ ਆ, ਟਰੱਕ ਸਟਾਪਾਂ ਦੇ ਇਹਨਾਂ ਨੂੰ ਪੰਪਾਂ ਨੂੰ ਵੀ ਪਾਉਣੇ ਪੈ ਜਾਂਦੇ ਆ ਮਸ਼ੀਨਾਂ ਨੂੰ। ਆਹ ਦੇਖੋ, ਆਹ ਵਾਲੇ ਨਹੀਂ ਫਰੀਜ਼ ਹੋਣ ਲੱਗ ਜਾਂਦੇ ਆ ਡਿਫ ਵਾਲੇ ਨੂੰ ਖਾਸ ਕਰਕੇ। ਆਹ ਦੇਖੋ, ਤੇ ਨਹੀਂ ਡਿਫ ਫਰੀਜ਼ ਹੋ ਜਾਂਦੀ ਹੈ। ਤਾਂ ਮੈਂ ਤਾਂ ਹੀ ਕੱਲ ਉਹਨੂੰ ਭਰਾ ਨੂੰ ਵੀ ਕਿਹਾ ਸੀ, ਮੈਂ ਕਿਹਾ ਢੋਲੀ 'ਚ ਵੀਕ ਬਾਅਦ ਜਾਂ ਤਾਂ ਚੇਂਜ ਕਰ ਲਿਆ ਕਿ ਨਹੀਂ, ਪਾਉਣ ਤੋਂ ਪਹਿਲਾਂ ਮਿੱਡ 'ਚ ਰੱਖ ਲਈ, ਜਿਹੜੀ ਆਪਾਂ ਐਕਸਟਰਾ ਡਿਫ ਨਹੀਂ ਰੱਖ ਲੈਂਦੇ ਵੀ ਹੁਣ, ਕਿਉਂਕਿ ਨਾ ਮੋਸਟਲੀ ਕੀ ਆ ਠੰਡ ਠੰਡ ਕੈਨੇਡਾ 'ਚ ਪੰਪਾਂ ਤੇ ਬੰਦ ਹੀ ਰਹਿੰਦੀ ਆ, ਫਲੈਂਗ ਜੇ ਤੇ ਮਾੜੀ ਮੋਟੀ ਚੱਲਦੀ ਹੁੰਦੀ ਆ, ਨਹੀਂ ਹੋਰ ਸਾਰੇ ਟਰੱਕ ਸਟਾਪਾਂ ਤੇ ਆਲਮੋਸਟ ਬੰਦ ਹੀ ਰਹਿੰਦੀ ਆ, ਕਿਉਂਕਿ ਫਰੀਜ਼ ਹੋਈ ਰਹਿੰਦੀ ਆ। ਉਹਦੇ ਕਰਕੇ ਮੈਂ ਉਹਨੂੰ ਟਾਇਰ ਭਾਜੀ ਹੈ ਨਹੀਂ ਗੇ ਸਾਡੇ ਕੋਲੇ, ਤਾਂ ਕਰਕੇ ਉਹਨੂੰ ਭਰਾ ਨੂੰ ਮੈਂ ਕਿਹਾ ਸੀਗਾ ਮੈਂ ਇੱਕ ਵਾਰੀ ਗੇੜਾ ਕੱਢ ਲਈਏ ਸਾਰੇ ਤੇ। ਜਿਹੜਾ ਸੂਰਜ ਆ ਨਾ, ਇਹ ਕਹਿੰਦੇ ਨੀ ਹੁੰਦਾ ਇੱਕ ਫੇਕ ਸੂਰਜ ਆ ਇੱਕ ਹਿਸਾਬ ਦਾ ਆ। ਜਿੰਨਾ ਵੀ ਇਹ ਦੇਖਣ ਨੂੰ ਮੰਨ ਲਓ ਤੁਸੀਂ ਅੰਦਰ ਬੈਠੋ ਐਂ ਲੱਗੂਗਾ ਹਾਂ ਕਿੱਡੀ ਸੋਹਣੀ ਧੁੱਪ ਲੱਗੀ ਆ ਹਨਾ, ਐਂ ਲੱਗਦਾ ਗਾ ਆਹ ਦਿਨਾਂ 'ਚ ਖਾਸ ਕਰਕੇ ਗਰਮੀਆਂ ਦੀ, ਸਿਆਲਾਂ ਦੀ ਗੱਲ ਕਰਦਾ, ਸਨੋ ਟਾਈਮ ਦੇਖਣ ਨੂੰ ਐਂ ਲੱਗਦਾ ਵਾਹ ਜੀ ਵਾਹ ਕਿੱਡਾ ਸੋਹਣਾ ਦਿਨ ਲੱਗਿਆ ਵੀ ਧੁੱਪ ਲੱਗੀ ਵੀ ਆ। ਤੇ ਇਹਦੀ ਭੋਰਾ ਵੀ ਗਰਮੈਸ਼ ਨਹੀਂ ਹੁੰਦੀ, ਭੋਰਾ ਵੀ, ਇੱਕ ਕੱਲੀ ਧੁੱਪ ਹੁੰਦੀ ਆ ਬਸ, ਉਹ ਵੀ ਊਂ ਨਾਂ ਦਾ ਚਾਨਣ ਹੁੰਦਾਗਾ ਕਹਿਣ ਨੂੰ, ਤੇ ਇਹਦੀ ਭੋਰਾ ਵੀ ਉਹ ਗਰਮੈਸ਼ ਨਹੀਂ ਹੁੰਦੀ। ਜਿਹਨੂੰ ਕਹਿ ਸਕਦੇ ਆ ਬਾਈ ਫੇਕ ਸੂਰਜ ਆ, ਫੇਕ ਸੂਰਜ ਵੀ ਆਉਂਦਾ ਇੱਥੇ, ਹਿਸਾਬ ਲਾ ਲਓ। ਇਹ ਸਾਰਾ ਸਿਆਲ ਸਿਆਲਾਂ ਹੀ ਰਹਿਣਾਗਾ। ਜੋ ਨਵੇਂ ਆਏ ਆਏ ਸੀ ਨਾ ਤੇ ਅੰਦਰੋਂ ਬੈਠਣ ਨੂੰ ਐ ਲੱਗਣਾ ਵਾਹ ਜੀ ਵਾਹ ਅੱਜ ਤਾਂ ਕਿੱਡੀ ਸੋਹਣੀ ਧੁੱਪ ਲੱਗੀ ਆ, ਤੇ ਪਤਾ ਉਦੋਂ ਲੱਗਦਾ ਜਦੋਂ ਬੰਦਾ ਬਾਹਰ ਨਿਕਲਦਾ। ਆਹ ਜਿੰਨੀ ਠੰਡ ਆ ਹਨਾ, ਆਹ ਮੈਂ ਜਮਾ ਨੀ ਉਹ ਕੀਤਾ, ਆਪ ਹੀ ਡੁੱਲੀ ਜਾਂਦਾ। ਇਹਨੂੰ ਨਾ ਬੰਦ ਕਰਕੇ ਰੱਖਦੇ ਆ, ਹੱਥ ਧੋਣ ਨੂੰ ਰੱਖਿਆ ਸੀਗਾ ਮੈਂ ਤੇ ਆਪ ਹੀ ਲੀਕ ਹੋਈ ਜਾਂਦਾ ਗਾ। ਇਹ ਡਿਲੀਵਰੀ ਲੋਕੇਸ਼ਨ ਤੇ ਅੱਜ ਫੇਰ ਆਪਾਂ ਨੂੰ 1 ਹੀ ਵੱਜ ਜਾਣਾ ਤੇ ਇਹਨਾਂ ਨੇ ਟਾਈਮ ਬਹੁਤ ਲਾ ਦੇਣਾ, ਤੇ ਮੈਨੂੰ ਇਹ ਪਿਕਅਪ ਤੋਂ ਨਾ ਲੇਟ ਕਰਾ ਦੇਣਾ। ਇਹ ਪਿਕਅਪ ਤੇ ਵੀ ਉਦੋਂ ਗਾਂਹ 2 ਘੰਟੇ ਲੱਗ ਜਾਣੇ ਆ, ਵਿਸਕੌਂਸਨ ਤੋਂ ਆ ਉੱਧਰੋਂ। ਬਾਕੀ ਦੇਖਦੇ ਆ ਕੀ ਕਹਿੰਦੇ ਆ, ਕਿਉਂਕਿ ਮੈਂ ਅੱਗੇ ਦੱਸਦਾ ਹੁਣ ਜਿਹੜਾ ਇਸ ਵੇਲੇ ਲੇਟ ਜਾਂਦੇ ਆ ਨਾ ਇਹਨਾਂ ਦੇ, ਇਹ ਉਨਾ ਹੀ ਲੇਟ ਕਰਦੇ। ਜੇ ਤਾਂ 12 ਤੋਂ ਪਹਿਲਾਂ ਪਹਿਲਾਂ ਜਾ ਵੜ ਗਏ ਆ 12 ਬੁਰਾਂ ਨੂੰ ਫੇਰ ਵੀ ਠੀਕ ਆ।
ਅਸਲ 'ਚ ਕੱਲ ਉੱਥੋਂ ਲੋਡ ਆਪਾਂ ਲੇਟ ਉਹਨਾਂ ਨੇ ਦਿੱਤਾ, 2 ਘੰਟੇ ਲਾਤੇ। ਦੇਖੋ, ਕੱਲ ਲੇਟ ਤੁਰਿਆ ਕਰਕੇ ਉਹ ਲੇਟ ਹੀ ਤੁਰਿਆ ਆਉਂਦਾ, ਉਨੀ ਲੇਟ ਬੁੱਕ ਚੱਲੀ ਜਾਂਦੀ ਆ, ਹਨਾ। ਤੇ ਨਹੀਂ ਹੁਣ ਆਪਾਂ ਨੂੰ ਵਿਹਲੇ ਹੋਇਆਂ ਨੂੰ ਤਾਂ ਇੱਥੋਂ ਘੰਟਾ ਹੋ ਗਿਆ ਸੀਗਾ, ਬੁੱਕ ਨਹੀਂ ਸੀ ਚੱਲਦੀ, ਤਾਂ ਕਰਕੇ ਫਿਰ ਤੁਰ ਨਹੀਂ ਸੀ ਸਕਦੇ।
Turn right on County Route 12, then enter the roundabout.
ਵੀ ਕੱਲ ਦਾ Late ਕੀਤਾ ਉਹਨਾਂ ਨੇ ਉੱਥੇ ਪਿਕਅਪ ਤੇ, ਤੇ ਉਵੇਂ ਉਵੇਂ late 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 ਹੋਈ ਜਾਂਦਾ। ਚੈੱਕ ਇਨ ਕਰਤਾ, ਪੇਪਰ ਫੜਾ ਜਾਂਦੇ ਉਹਨੂੰ। ਉਹ ਕਹਿੰਦਾ ਜਦੋਂ ਡੋਰ ਵਿਹਲਾ ਹੁੰਦਾ ਮੈਂ ਕਾਲ ਕਰਦਾ। ਆ ਵੀ ਸਾਰੇ ਵੇਟਿੰਗ 'ਚ ਹੀ ਖੜਿਆ ਬਾਬੇ, ਉਹ ਮੈਨੂੰ ਲੱਗਦਾ ਕੰਮ ਬਿਜੀ ਬੜਾ ਹੈਗਾ। ਉਹ ਉੱਥੇ ਟੇਢਾ ਜਿਹਾ ਲਾਇਆ ਸੀ ਮੈਂ, ਹੈ ਤਾਂ ਗਲਤ ਜਿਹਾ ਹੀ ਆ, ਪਰ ਥਾਂ ਹੀ ਹੈ ਨਹੀਂ ਸੀ। ਆਹ ਕੋਈ ਸੁੱਤਾ ਪਿਆ ਹੈਗਾ ਅੱਧ ਵਿਚਾਲੇ ਲਾ ਕੇ ਨਾ, ਵੀ ਭੋਰਾ ਗਾਂਹ ਨੂੰ ਕਰ ਲੈਂਦਾ, ਆਹ ਪਿੱਛੇ ਸਪੇਸ ਵਧੀਆ ਬਣ ਜਾਣੀ ਸੀ। ਚਲੋ कोई बात नहीं, वेट करते हैं हम, और क्या कर सकते हैं। ਕਾਲ ਆ ਗਈ, ਕਹਿੰਦੇ 24 ਤੇ ਲਾ ਦੇ, ਤੇ ਹੁਣ ਆ ਵੀ ਚੱਲ ਪਿਆ ਮੇਰੇ ਨਾਲ ਹੀ। ਹੁਣ ਇਹਨੇ ਪਤਾ ਨਹੀਂ ਕਿਹੜੇ ਤੇ ਲਾਉਣਾ। ਇਹ ਨਾਲ ਹੀ ਤੁਰ ਪਿਆ, ਇਹਨੂੰ ਵੀ ਆ ਕੇ ਉਠਾ ਕੇ ਗਿਆ, ਇਹਦਾ ਮਤਲਬ ਫੋਨ ਫਾਨ ਨਹੀਂ ਲੱਗਿਆ ਜਾਂਦਾ। ਆ ਜਿਹੜਾ ਯੈਲੋ ਟਰੱਕ ਵਾਲਾ ਗੋਰਾ ਖੜਾ ਨਾ, ਇਹਦੇ ਕੋਲ ਕੁੱਤਾ ਹੈਗਾ ਬਾਈ, ਪਿਟਬੁਲ, ਬਾਹਲਾ ਸੋਹਣਾ ਜ਼ਿਆਦੇ, ਜਿੰਨਾ ਵੀ ਕਹਿ ਦਈਏ ਉਨਾ ਹੀ ਸੋਹਣਾ ਹੈਗਾ। ਪਿਟਬੁਲ ਆ ਇਹਦੇ ਕੋਲੇ। ਇੱਥੇ ਲਾ ਦੇ। ਆ ਹੁਣ ਮੇਰੇ ਗਲ ਪਾਤਾ, ਡਿੱਗਿਆ ਇਹਦੇ ਤੋਂ ਆ ਪਾਇਲਟ ਹਨਾ, ਆਹ ਇਹ ਤੇ ਖੜ ਨਹੀਂ ਰਿਹਾ। ਹੁਣ ਮੈਨੂੰ ਕਹਿੰਦਾ ਜਾਂ ਤਾਂ ਇਹਨੂੰ ਲੈ ਜਾ ਤੇ ਜਾਂ ਸਹੀ ਕਰਕੇ ਚੈਨ ਦੇ। ਆਹ ਦੇਖ, ਇਧਰੋਂ ਖਰਾਬ ਕਰ ਲਿਆ, ਹੁਣ ਮੈਨੂੰ ਹੀ ਧਰਨਾ ਪੈਣਾ ਸਾਰਾ ਇਹ। ਇਹ ਤੇ ਨਵਾਂ ਬਣਾਉਣਾ। ਕੱਲਾ ਕੱਲਾ ਕਰਕੇ ਐਂ ਧਰਨਾ ਪਊ ਸਾਰਾ। ਲੱਗੇ ਰਹੋ ਮੁੰਨਾ ਬਾਈ, ਲੱਗੇ ਰਹੋ। ਮੈਨੂੰ ਅੰਦਰੋਂ ਸੱਦ ਕੇ ਲਿਆ ਆਪ ਨਹੀਂ, ਮੈਨੂੰ ਕਹਿੰਦਾ ਜਾਂ ਤਾਂ ਲੈ ਜਾ ਇਹਨੂੰ ਤੇ ਜਾਂ ਕੰਮ ਕਰ।
ਫਿਰ ਅਸੀਂ ਆਪ ਦੇ ਹਿਸਾਬ ਨਾਲ ਧਰਾਂਗੇ। ਆਪਾਂ ਨਵੀਂ ਸਕਿੱਡ ਤਿਆਰ ਕਰਾਤੀ, ਹੁਣ ਇਹ ਨਾ ਡਿੱਗ ਪਏ। ਇਹਨੂੰ ਲਿਆ ਕੇ ਪੇਪਰ ਰੈਪ ਕਰ ਦਿੰਨੇ ਆ। ਇਹਨੂੰ ਕਹਿੰਦੇ ਆ ਆਪਦੇ ਚੱਕ ਲੂਗਾ। ਰੈਪ ਵੀ ਕਰਤੀ ਆ ਉੱਤੋਂ। ਹੁਣ ਨਾ ਛੱਡਦੀ ਭਰਾਵਾ, ਇੰਨੇ ਵਾਲੀ ਨਹੀਂ ਮੇਰੇ ਤੋਂ ਚੱਕੀ ਜਾਣੀ। ਕੱਲਾ ਕੱਲਾ ਡੱਬਾ ਮਸਾਂ ਚੱਕਿਆ ਮੈਂ, ਹੋਰ ਕਿਤੇ ਦੁਬਾਰੇ ਛੱਡਦੇ। ਇਹਨੂੰ ਵੀ ਕੱਢ ਦੇ ਸਕਿੱਡ ਨੂੰ ਵੀ। ਰਾਹ 'ਚ ਮੁੜ ਕੇ ਸਿੱਟਣੀ ਬਹੁਤ ਔਖੀ ਆ ਇਹ। ਆਉਂਦਾ ਨਾ ਟੋਚਨ ਪਾਈ 911। ਸ਼ੁਕਰ ਆ ਭਰਾਵੋ। ਕਹਿੰਦਾ ਮੂਵ ਕਰ ਲਾ, ਇਹ ਪੇਪਰ ਲਿਆਉਂਦੇ ਆਗੇ, ਪੇਪਰ ਆਏ ਰੈਡੀ ਹੋਣੇ ਆ। ਆ ਠੀਕ ਆ। ਸਨੋ ਖੁਰੀ ਜਾਂਦੀ ਆ ਤੇ ਟਰੱਕ ਫੇਰ ਗੰਦਾ ਹੋ ਜਾਣਾ ਆਪਣਾ। ਚਲੋ ਕੋਈ ਗੱਲ ਨਹੀਂ, ਰੀਫਰ ਚਲਾ ਦਈਏ ਤੇਜ਼, ਕਿਉਂਕਿ ਨਾ ਉਹ ਵਿੱਚੋਂ ਗਿੱਲ ਗਲੌਰਾ ਜਾਂ ਉਵੇਂ ਹੀ ਪਿਆ ਗਾ, ਉਹ ਸੁੱਕ ਜੂਗਾ ਉੱਥੇ ਜਾਂਦੇ ਜਾਂਦੇ ਨੂੰ, ਉੱਥੇ ਘਟਾ ਦਾਂਗੇ ਇਹਨੂੰ। ਇਹਨੂੰ ਮੇਰਾ ਫੁੱਲ ਤੇ ਹੀ ਕਰ ਦਿੰਨੇ ਆ। ਵੀ ਚੱਲੀਏ ਵਾਹਿਗੁਰੂ ਚੱਲੀਏ। 188 ਕਿਲੋਮੀਟਰ ਆ ਪਿਕਅਪ ਲੋਕੇਸ਼ਨ ਬਾ। ਮਨੋਮਨੀ ਵਾਲੇ ਤੇ ਰੁਕ ਕੇ ਨਾਲੇ ਤਾਂ ਤੇਲ ਭਰਾ ਲੈਨੇ ਆ, ਨਾਲੇ ਰੀਫਰ ਕਲੀਨ ਕਰਨਾ ਉੱਥੇ, ਤੇ ਨਾਲੇ ਆਪ ਨਹਾ ਲਾਂਗੇ ਜੇ Shower free ਹੋਏ ਤਾਂ।
When possible, make a U-turn, then turn left.
ਜੇ ਹੁਣ ਚੱਲੀ ਬਾਹਲੇ ਬਿਜੀ ਜਾਂਦੇ ਹੋਏ ਤਾਂ ਫਿਰ ਤੱਕ ਟਾਈਮ ਨਹੀਂ, ਕਿਉਂਕਿ ਪਿਕਅਪ ਤੋਂ ਨਾ ਲੇਟ ਹੋ ਜਾਈਏ। ਰੀਫਰ ਆਪਾਂ ਫੁੱਲ ਤੇ ਛੱਡਤਾ ਕਰਕੇ ਵੀ ਉਦੋਂ ਨੂੰ ਸੁੱਕ ਜੇ ਜਿਹੜਾ ਗਿੱਲ ਗਲੌਰਾ ਜਾ। ਦੇਖ ਲਓ ਕੱਲ ਦਾ ਧਵਾਇਆ ਹੋਇਆ ਹਨਾ, ਉਵੇਂ ਹੀ ਪਿਆ ਗਿੱਲਾ। ਤਾਂ ਹੀ ਉਹ ਮੁੰਡਾ ਕਹਿੰਦਾ ਫੋਰਕ ਲੈਫਟ ਤਿਲਕਦੀ ਆ ਬਾਈ ਗਿੱਲਾ ਹੋਣ ਕਰਕੇ। ਸੂਰਜ ਦੇਵਤਾ ਜੀ ਜਮਾ ਸਿੱਧੇ ਆ। ਮੇਰਾ ਨਾ ਫਰੈਂਡ ਆਗਾ ਸ਼ੁਰੂ ਤੋਂ, ਜਦੋਂ ਮੈਂ ਇੰਡੀਆ ਵੀ ਹੁੰਦੇ, ਆਪਣੇ ਨਾਲ ਦੇ ਗੁਆਂਢੀਆਂ ਦਾ ਮੁੰਡਾ ਹੈਗਾ ਦਲਪ੍ਰੀਤ ਲੱਲੀ ਕਾ, ਤੇ ਮੇਰੇ ਨਾਲ ਬਹੁਤ ਰਿਹਾ ਇੱਥੇ ਇੰਡੀਆ। ਕੈਨੇਡਾ ਆਉਣ ਤੋਂ ਪਹਿਲਾਂ ਨਾ ਅਸੀਂ ਸਾਲ ਦੋ ਸਾਲ ਬਾਈ ਇੰਨਾ ਕੁ ਇਕੱਠੇ ਰਹੇ ਆ ਨਾ, ਗੱਲ ਹੀ ਛੱਡਦੇ ਸੀ। ਕਿ ਮੈਂ ਹੁੰਦਾ ਸੀ, ਇਹ ਹੁੰਦਾ ਸੀ ਹਨਾ, ਤੇ ਕੀ ਨਾਂ ਲੈਂਦੇ ਹੁੰਦੇ ਆ, ਬਲੌਰਾ ਹੋ ਗਿਆ, Gurdarshan ਹੋ ਗਿਆ, ਮੰਨ ਲਓ ਅਸੀਂ ਵਾਹਵਾ ਜਾਣੇ ਹੁੰਦੇ ਸੀਗੇ, ਸਾਰੇ ਇਕੱਠੇ ਹੀ ਹੁੰਦੇ ਸੀ ਹਰ ਵਕਤ।
Turn left at the stop sign. In 1 kilometer, turn right on 280 South.
ਕਿਤੇ ਬਠਿੰਡੇ ਜਾਣਾ, ਕਿਤੇ ਵੀ ਜਾਣਾ ਹਨਾ, ਆਈਂ ਤੁਰੇ ਫਿਰਦੇ ਹੁੰਦੇ ਸੀਗੇ। ਤੇ ਇਹ ਨਾ ਹੁਣ ਉੱਧਰ ਗਿਆ ਹੋਇਆ ਸੀਗਾ ਆਪਦੇ ਸਹੁਰਿਆਂ ਦੇ ਉੱਧਰ, ਨਾਨਕੀ ਵੀ ਆਪਦੇ ਘਰ ਵਾਲੀ ਦੇ ਉੱਧਰ ਗਿੱਦੜਬਾਹੇ ਵਾਲੀ ਸਾਈਡ ਆ, ਤੇ ਉੱਧਰੋਂ ਇਕੱਲਾ ਆਈ ਜਾਂਦਾ ਸੀ ਸਵਿਫਟ ਗੱਡੀ ਤੇ। ਉਹਦਾ ਯਾਰ ਐਕਸੀਡੈਂਟ ਹੀ ਹੋ ਗਿਆ, ਗੱਡੀ ਰੋਲ ਓਵਰ ਕਰ ਗਈ, ਜ਼ਿਆਦਾ ਤੇਜ਼ ਤੂਜ਼ ਸੀਗਾ ਕੰਜਰ ਦਾ, ਕਿਤੇ ਬ੍ਰੇਕ ਬਰੂਕ ਨਹੀਂ ਮੰਨੇ ਗੱਡੀ ਨੇ ਹਨਾ, ਤੇ ਸੱਟ ਬਹੁਤ ਜ਼ਿਆਦਾ ਵੱਜ ਗਈ ਗੱਡੀ ਦੇ ਨਾ। ਇੱਕ ਆਪਣੇ ਕੀ ਹੈ ਇੰਡੀਆ 'ਚ ਜਿਹੜੇ ਆਪਾਂ ਬੈਲਟ ਨਹੀਂ ਲਾਉਂਦੇ, ਤੇ ਇੱਕ ਆਪਾਂ ਢੂੰ ਤੇ ਨਹੀਂ ਜਿਹੜਾ ਪਿੱਛੇ ਸੀਟ ਦੇ ਉਹ ਸਿਰ ਵਾਲਾ ਲੱਗਿਆ ਹੁੰਦਾ ਜਿਹੜਾ ਲਹਿ ਜਾਂਦਾ ਹੁੰਦਾ, ਇੱਕ ਆਪਾਂ ਉਹ ਲਾ ਲੈਂਦੇ ਹਾਂ। ਗੱਡੀ 'ਚ ਹੀ ਘੁੱਕੀ ਗਿਆ, ਇੱਕ ਤਾਂ ਰੀੜ੍ਹ ਦੀ ਹੱਡੀ ਦਾ ਕਹਿੰਦੇ ਕੰਮ ਹੋ ਗਿਆ। ਹੁਣ ਰਾਤ 2 ਤਾਂ ਆਪਰੇਸ਼ਨ ਹੋ ਗਿਆ ਕੱਲ੍ਹ ਸੁਬਾਹ ਇਹਦੇ ਇੰਡੀਆ Amritsar Sahib ਹੈਗਾ, ਉੱਥੇ ਦਾਖਲ ਆਗਾ।
In 400 meters, turn right on Minnesota 280 South.
ਉਹਨਾਂ ਨੇ ਗਾਰੰਟੀ ਲਈ ਆ 50-50 ਦੀ ਹਨਾ, ਤੇ ਬਠਿੰਡੇ ਵਾਲਿਆਂ ਨੇ ਵੀ ਨਹੀਂ ਅਸਲ 'ਚ ਹੱਥ ਪਾਇਆ ਵੀ ਗਾਰੰਟੀ ਦੇ ਨਾਂ ਤੇ। ਉੱਥੇ ਲੈ ਗਿਆ, ਹਿਸਾਬ ਲਾ ਲਓ ਐਕਸੀਡੈਂਟ ਗਿੱਦੜ ਪਏ, ਇੱਧਰ ਲਾਲ ਬਈ ਹੋਇਆ ਮੇਰੇ ਨਾਨਕੀ ਆ ਨਾ, ਲਾਲ ਬਈ ਮੇਰੇ ਨਾਨਕੀ ਆ, ਤੇ ਉੱਧਰ ਇੰਨੀ ਬਾਟ ਲੈ ਕੇ ਗਏ ਆਗੇ। ਤੇ ਛੋਟੀ ਜਿਹੀ ਉਮਰ ਆ, ਮੈਥੋਂ ਤਾਂ ਬਹੁਤ ਛੋਟਾ ਹੈਗਾ, ਇੱਕ ਮੁੰਡਾ ਹੈਗਾ ਉਹਦੇ। ਇਹ ਮੈਂ ਜਿਹੜਾ ਦੀ ਗੱਲ ਨਹੀਂ ਕਰਦਾ ਹੁੰਦਾ, ਸਾਲ ਡੇਢ ਸਾਲ ਪਹਿਲਾਂ ਇੱਥੇ ਕੈਨੇਡਾ ਆ ਕੇ ਗਏ ਆ ਤਿੰਨੇ ਜਾਣੇ, ਤਿੰਨੇ ਮਤਲਬ ਉਹਦੇ ਘਰ ਦੀ ਤੇ ਉਹਦਾ ਮੁੰਡਾ ਵਿਜ਼ਟਰ ਆਏ ਸੀਗੇ, ਉਹਨਾਂ ਦਾ ਬਣਿਆ ਨਹੀਂ ਕੁਛ ਤੇ ਉਹ ਮੁੜ ਗਏ ਸੀ ਮੁੜ ਕੇ।
Turn right on Minnesota 280 South.
ਤੇ ਦੇਖ ਲਓ ਬੰਦੇ ਸੱਟ ਵਾਲੀ, ਉਹਦੇ ਘਰ ਵਾਲੀ ਕਹਿੰਦੀ ਹਜੇ ਮੈਂ phone ਕੱਟਿਆ ਹੀ ਆ, ਤੇ ਕਹਿੰਦੀ ਉਹਦੀ 5 ਮਿੰਟਾਂ ਬਾਅਦ Phone ਆ ਗਿਆ ਸਾਨੂੰ।
In 1.5 kilometers, keep left to I-94 East.
ਚੱਲ ਇਹਨੂੰ ਉਦੋਂ ਇੰਨੀ ਸੁਰਤ ਸੀਗੀ, ਇਹਨੇ ਦਾ ਉਹਦਾ ਨੰਬਰ ਦੇਤਾ ਵੀ ਆਹ ਨੰਬਰ ਤੇ ਕਾਲ ਕਰ ਦਿਓ। ਬਹੁਤ ਔਖਾ ਹੋ ਜਾਂਦਾ ਯਾਰ, ਛੋਟੀ ਜਿਹੀ ਉਮਰ ਆ ਗਈ। ਅੱਜ ਉਹਨੇ ਸਟੇਟਸ ਪਾਇਆ ਹੋਇਆ ਸੀ, ਜੇ ਮੈਨੂੰ ਫੋਟੋਆਂ ਮਿਲ ਗਈਆਂ ਨਾ ਮੈਂ ਤੁਹਾਨੂੰ ਦਿਖਾਊਂਗਾ ਉਹਦੀਆਂ। ਊਂ ਤਾਂ ਮੇਰੇ ਨਾਲ ਹੈਗੀਆਂ ਹੈਗੀਆਂ ਉਹਦੀਆਂ ਬਹੁਤ ਫੋਟੋਆਂ ਆ ਗਈਆਂ ਮੇਰੇ ਕੋਲੇ, ਜੇ ਉਹਦੀ ਐਕਸੀਡੈਂਟ ਵਾਲੀ ਕੋਈ ਮਿਲੀ ਆ ਉਹਨੂੰ ਦਿਖਾਊਂਗਾ। ਯਾਰ ਸੱਚੀ ਕੱਲ੍ਹ ਦਾ ਮੈਂ ਹੋ ਗਿਆ, ਬਲੌਰਾ ਹੋ ਗਿਆ, ਗੁਰਪ੍ਰੀਤ ਹੋ ਗਿਆ ਹਨਾ, ਗਿਆਨੀ ਕਹਿ ਦੇਣਾ ਇਹਨੂੰ। ਕੱਲ੍ਹ ਦਾ ਹਾਲਾ ਤਿੰਨਾਂ ਦੇ ਸਾਡੇ ਹੋਸ਼ ਜਿਹੇ ਉੱਡੇ ਪਏ ਆਗੇ। ਤਿੰਨਾਂ ਨੇ ਹੀ ਗੱਲ ਕੀਤੀ ਸੀ ਮੈਨੂੰ, ਪਹਿਲਾਂ ਬਲੌਰੇ ਦੇ ਆਇਆ ਸੀ ਫੋਨ, ਮੁੜ ਕੇ ਮੈਂ ਗੁਰਪ੍ਰੀਤ ਨੂੰ ਦੱਸਿਆ, ਕਿਉਂਕਿ ਅਸੀਂ ਬਾਹਲਾ ਇਕੱਠੇ ਰਹੇ ਆ ਯਾਰ ਉੱਥੇ ਇੰਡੀਆ ਨਾ ਜੋ ਹੁੰਦੇ ਸੀਗੇ। ਹੁਣ ਵੀ ਮੈਨੂੰ ਮਿਲਿਆ ਸੀ ਉੱਥੇ ਜਦੋਂ ਹੁਣ ਮੈਂ ਇੰਡੀਆ ਜਾ ਕੇ ਆਇਆ। ਹਾਲਾ ਪਤਾ ਹੀ ਨਹੀਂ ਹਨਾ ਕਿਹੜੇ ਵੇਲੇ ਕੀ ਬਣ ਜਾਣਾਗਾ। ਵਧੀਆ ਨੌਜਵਾਨ ਆ, ਪੂਰਾ ਫਿੱਟ ਪਿਆ ਵਧੀਆ, ਤੇ ਹੁਣ ਮੰਜੇ 'ਚ ਹੀ ਬਹਿ ਗਿਆ ਯਾਰ। ਚੱਲ ਇੰਨਾ ਸ਼ੁਕਰ ਆ ਪ੍ਰਮਾਤਮਾ ਦਾ, ਜਾਨ ਬਚ ਰਹੀ ਹਨਾ। ਵੀ ਜਿਹੜੇ ਲੋਟ ਉਹਦੇ ਸੱਟ ਆ ਰੀੜ੍ਹ ਦੀ ਹੱਡੀ ਦਾ, ਇੱਥੋਂ ਤਾਂ 2 ਆਪਰੇਸ਼ਨ ਹੋ ਗਏ ਆ ਉਹਦੇ। ਭੋਰਾ ਕੁ ਜਵਾਕ ਆ ਉਹਦਾ, ਮਤਲਬ 5-7 ਸਾਲਾਂ ਦਾ ਹੋਊਗਾ ਮਸਾਂ ਮੁੰਡਾ ਹੈਗਾ ਉਹਦਾ। ਉਹ ਨਾ ਕਿਤੇ ਇਹਦੇ ਉੱਧਰ ਸਹੁਰਿਆਂ ਕੰਨੀਓ ਨਾਨਕਿਆਂ ਕੰਨੀਓ ਵੋਟਾਂ ਵਾਟਾਂ ਨਹੀਂ ਆਪਣੇ ਪਈ ਜਾਂਦੀਆਂ, ਉਹਦੇ ਝੂਠੇ ਵੇ ਉਹਨਾਂ 'ਚ ਫਿਰਦਾ ਸੀ ਉੱਧਰ। ਸੱਚ ਹੋਰ ਜਿਹੜੀ ਗੱਡੀ ਤੇ ਐਕਸੀਡੈਂਟ ਹੋਇਆ ਨਾ, ਉਹ ਕਿਤੇ ਲਿਆਂਦੀ ਵੀ ਹੁਣੀ ਸੀ, 20 ਕੁ ਦਿਨ ਪਹਿਲਾਂ ਹੀ ਲਿਆਂਦੀ ਸੀ, ਉਹ ਸਵਿਫਟ ਸੀਗੀ ਗੱਡੀ।
Be in the left lane.
ਤੇ ਬਾਈ ਮੰਨਿਓ ਚਾਹੇ ਨਾ ਮੰਨਿਓ, ਸਵਿਫਟ ਦਾ ਇਹ ਬਹੁਤ ਪੰਗਾ ਹੈਗਾ, ਲੋਕ ਇਹਨੂੰ ਲੈਣੋਂ ਵੀ ਜ਼ਿਆਦਾ ਤਾਂ ਤਾਂ ਹਟੇ ਆ, ਇਹ ਕੰਟਰੋਲ ਨਹੀਂ ਹੁੰਦੀ। ਤੇ ਜਦੋਂ ਸਪੀਡ ਫੜਦੀ ਆ ਉਦੋਂ ਵੀ ਨਹੀਂ ਪਤਾ ਲੱਗਦਾ ਵੀ ਕਿਵੇਂ ਇੱਕਦਮ ਹੀ ਚੜ੍ਹ ਜਾਂਦੀ ਹੈ ਤੇ ਮੁੜ ਕੇ ਕੰਟਰੋਲ ਨਹੀਂ ਹੁੰਦੀ। ਇਹਦੇ ਬਹੁਤ ਐਕਸੀਡੈਂਟ ਹੁੰਦੇ ਆ ਇਸ ਲੋਟ ਸਵਿਫਟ ਦੇ। ਪਰਮਾਤਮਾ ਯਾਰ ਵਿਚਾਰ ਨੂੰ ਤੁਰਨ ਲਾ ਦੇ ਛੇਤੀ। ਰਾਤ ਵੀ ਮੇਰੀ ਗੱਲ ਹੋਈ ਸੀ ਹਨਾ ਹੁਣ ਤਾਂ।
ਜੇ ਨਾਲ ਦੇ ਬੰਦੇ ਦਾ ਕੋਈ ਚੱਕਰ ਚੱਲਦਾ ਨਾ, ਸੱਚੀ ਬਹੁਤ ਉਹ ਹੁੰਦਾ। ਹੁਣ ਪਿਛਲੇ ਸਾਲ ਉਦੋਂ ਭਰਾ ਦਾ ਹੋਇਆ ਹਨਾ, ਬਹੁਤ ਔਖਾ ਲੱਗਦਾ ਸਾਲਾ। ਸ਼ਾਵਰ ਕਰਾਤਾ, ਕਰਤਾ ਬੁੱਕ, ਜੇ ਤਾਂ ਉਦੋਂ ਤਾਈਂ ਫ੍ਰੀ ਹੋ ਗਿਆ ਤਾਂ ਭੱਜ ਕੇ ਨਹਾ ਆਵਾਂਗੇ, ਨਹੀਂ ਟਾਈਮ ਨਹੀਂ ਖਰਾਬ ਕਰਨਾ, ਬਲੋਰ ਮਾਰਦੇ ਆ। ਦੋ ਬਿਜੀ ਸੀਗੇ ਮੂਹਰੇ ਆਪਣੇ, ਤੀਜਾ ਨੰਬਰ ਆਪਣਾ। ਆਏ ਗਲਤੀ ਲਾ ਲਿਆ, ਸ਼ੂ ਵੀ ਦੂਜੇ ਪਾਲੇ ਸੀ ਰਿਹਾ। ਚਲ ਕੋਈ ਨਹੀਂ। ਇੱਕ ਚੀਜ਼ ਆ, ਟ੍ਰੇਲਰ ਪੂਰਾ ਨਿੱਘਾ ਨਿੱਘਾ ਹੋਇਆ ਪਿਆ ਵਿੱਚੋਂ, ਕਿਉਂਕਿ 77 ਤੇ ਕੀਤਾ ਪਿਆ ਤੇ ਆਹ ਪਾਣੀ ਵੀ ਸੁੱਕ ਗਿਆ। ਚੱਲ ਯਾਰ, ਨਹੀਂ ਆ ਉੱਡਣਾ ਨਹੀਂ ਸੀਗਾ ਆਹ, ਜਿੰਨਾ ਕੁ ਮਾੜਾ ਮੋਟਾ ਸੀਗਾ। ਊਂ ਤਾਂ ਟ੍ਰੇਲਰ ਕੱਲ੍ਹ ਦਾ ਧਵਾਇਆ ਬਈ ਸੀ ਉੱਥੋਂ। ਆਹ ਦੇਖੋ ਭੱਜਦਾ ਨਾ ਆਸਮਾਨਾਂ। 89 ਨੰਬਰ ਸ਼ਾਵਰ ਆ, ਆਪਣੇ ਵਾਲਾ ਹੀ ਰਹਿ ਗਿਆ ਇਕੱਲਾ। ਬਸ ਟ੍ਰੇਲਰ ਕਰਿਆ ਜਾਂਦਾ ਕਲੀਨ, ਇੱਥੇ ਛੱਡ ਗਿਆ। ਜੇ ਤਾਂ ਉੱਥੇ ਜਾਂਦਿਆਂ ਤਾਂ ਹੀ ਹੋ ਗਿਆ, ਨਹੀਂ ਫਿਰ ਚਾਹ ਚੱਕ ਕੇ ਤੇ ਕੋਈ ਖਾਣ ਨੂੰ ਹੋਇਆ ਉਹ ਮੁੜ ਆਉਣੇ ਆ, ਕਿਉਂਕਿ ਪਿਕਅਪ ਕਰਨੀ ਆ ਯਾਰ ਹਜੇ, ਨਹਾਉਣਾ ਵੀ ਕਾਹਲੀ ਕਾਹਲੀ ਪੈਣਾ। ਜੇ ਤਾਂ ਹੋਇਆ ਠੀਕ ਆ, ਨਹੀਂ ਆਦਾ ਪੇਟ ਪੂਜਾ ਕਰਕੇ ਭੱਜੇ ਆਉਣੇ ਆ। ਟ੍ਰੇਲਰ ਵਧੀਆ ਕਲੀਨ ਹੋ ਗਿਆ, ਉਦੋਂ ਵਧੀਆ ਦਿਮਾਗ 'ਚ ਆ ਗਿਆ ਵੀ ਹੀਟ ਤੇ ਕਰ ਦਈਏ ਹਨਾ। ਯਾਰ ਚਲਾਉਣਾ ਤਾਂ ਉਹ ਵੀ 65 ਤੇ ਸੀ, ਉਦੋਂ ਆਪਾਂ 80 ਤੇ ਕਰਕੇ ਚਲੋ ਸੁੱਕ ਗਿਆ ਸਾਰਾ ਟ੍ਰੇਲਰ ਹੁਣ। ਬੀਜੀ ਦੇਖੋ ਕਿੰਨੇ ਆ ਬਾਈ। ਪਹਿਲਾਂ ਮੇਰਾ ਇਰਾਦਾ ਸੀ ਤੇਲ ਭਰਾਉਣ ਦਾ, ਫਿਰ ਮੈਂ ਕਿਹਾ ਚੱਲ ਆਪਾਂ ਨੂੰ ਗਾਂਹ ਪੁਆਇੰਟ ਵੀ ਪੈਣਾ, ਉੱਥੋਂ ਭਰਾ ਲਾਂਗੇ, ਨਾਲੇ ਭੋਰਾ ਸਸਤਾ ਹੁੰਦਾ। ਆਹ ਦੇਖੀ, ਆ ਵਰਤਿਆ ਹੀ ਨੀ ਗਾ, ਆਈਂ ਖੜਾ ਸਨੋ 'ਚ ਹੀ ਕਿੱਦੇ ਦਾ। ਮਾੜੇ ਮਾੜੇ ਨਾਲ ਟਾਈਮ ਲੱਗ ਜਾਂਦਾ। ਕੌਫੀ ਵੀ ਚੱਕ ਲਿਆਂਦੀ ਆ ਤੇ ਨਿਕਲ ਗਿਆ। ਇੱਧਰ ਵੀ ਦੇਖਿਓ ਵਿਹਲਾ ਹੋ ਗਿਆ। ਮਿੰਟ ਦੀ ਗੇਮ ਹੁੰਦੀ ਆ, ਕਿਤੇ ਰਸ਼ ਕਿਤੇ ਕੁਛ। ਵਾਹਿਗੁਰੂ, ਅੱਧੇ ਘੰਟੇ ਵਾਂਗੂ ਲੱਗ ਹੀ ਗਿਆ, ਮਤਲਬ ਵੱਧ ਭਲਾ ਲੱਗ ਗਿਆ ਹੋਵੇ। ਉਹ ਮੈਂ ਜਦੋਂ ਨੂੰ ਵਾਪਸ ਮੁੜਨ ਲੱਗਿਆ ਉਦੋਂ ਨੂੰ ਸ਼ਾਵਰ ਫ੍ਰੀ ਹੋ ਗਿਆ। ਇੱਕ ਨਾ ਹੀ ਗੰਦੀ ਆਦਤ ਆ, ਜਿੰਨਾ ਚਿਰ ਸਾਰੇ ਸ਼ਾਵਰ ਨਹੀਂ ਵਿਹਲੇ ਹੁੰਦੇ ਕਲੀਨ ਕਰਨ ਨਹੀਂ ਲੱਗਦੇ। ਉਹਨੂੰ ਮੈਂ ਕਹਿ ਕੇ ਲਾਇਆ, ਮੈਂ ਕਿਹਾ ਪਲੀਜ਼ ਮੈਂ ਵੀ ਜਾਣਾਗਾ ਪਿਕਅਪ ਕਰਨ ਹਨਾ, ਤੇ ਮਸਾਂ ਲੱਗੀ ਤੇ ਵੀ ਤੂੰ ਕਰਦੇ ਵੀ ਇੰਨੇ ਵੇਟਿੰਗ ਚ 7-8 ਵੇਟਿੰਗ ਚ ਹਨਾ, ਵੀ ਬੰਦੇ ਨਿਕਲਣ ਵਾਲੇ ਬਣਨ ਨਾ। ਪਹਿਲੀ ਵਾਰੀ ਦੇਖਿਆ ਲੱਭ ਤੇ ਇਹ ਚੀਜ਼ ਨਹੀਂ, ਇਹ ਕਰ ਦਿੰਦੇ ਹੁੰਦੇ ਆ ਨਾਲ ਦੀ ਨਾਲ ਵੀ ਜੋ ਵੇਟਿੰਗ ਚ ਆ। ਇਹ ਹੈ ਉਹੀ ਗੱਲ ਆ, ਛੋਟੀ ਜਿਹੀ ਉਮਰ ਦੀ ਜਵਾਕੜੀ ਜੀ ਸੀ, ਇਹਨੇ ਆਪਦੀ ਅੜੀ ਪਕਾਈ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹ ਤਾਂ ਬਾਹਲਾ ਭੈੜਾ ਕੰਮ ਹੋਇਆ, 40 ਮਿੰਟ ਲੱਗ ਗਏ ਪੂਰੇ, ਫੇਰ ਵੀ ਟ੍ਰੇਲਰ ਕਲੀਨ ਤੇ ਸ਼ਾਵਰ ਤੇ। ਚੱਲ ਹੁਣ ਕੰਮ ਨਿਬੜਿਆ ਯਾਰ, ਨਿਕਲ ਕੇ ਇੱਥੋਂ 77 ਕਿਲੋਮੀਟਰ ਆ ਪੂਰੀ ਲੋਕੇਸ਼ਨ।
ਇੱਥੇ ਤਾਂ ਟ੍ਰੇਲਰ ਹੀ ਇਕੱਲੇ ਜਿਵੇਂ ਐਂ ਲੱਗਦਾ ਸਵਿਫਟ ਦੇ ਹੀ ਖੜੇ ਆ। ਖਤਰੋਂ ਕੇ ਖਿਲਾੜੀ। ਇੱਥੇ ਕਹਿੰਦੇ ਪਾਰਕ ਕਰ ਲਓ ਤੇ ਉੱਧਰ ਹੈਗਾ ਮੈਨੂੰ ਲੱਗਦਾ ਆਫਿਸ। ਸੇਫਟੀ ਵੈਸਟ ਪਾ ਕੇ ਫੇਰ ਜਾਣਾਗਾ। All truck stop here inspection. ਇੱਥੇ ਜਾਣ ਦੀ ਨਹੀਂ ਲੋੜ ਪਈ ਇਹਨੂੰ, ਇੱਥੋਂ ਹੀ ਮੈਂ ਕਾਲ ਕਰ ਲਈ ਸੀਗੀ ਤੇ ਆਹ ਨੰਬਰ ਲਿਖਿਆ ਹੋਇਆ ਨਾ ਲਾਈਵ ਪਿਕਅਪ ਵਾਸਤੇ, ਉਹ ਡੋਰ ਨੰਬਰ 9 ਤੇ ਲਾਉਣਾਗਾ। ਬਹੁਤ ਇਹ ਡੋਰ ਖੋਲ ਕੇ ਲਾ ਦੇ ਕਹਿੰਦਾ, ਇਹ ਲਾਈਟ ਦੁਬਾਰੇ ਗ੍ਰੀਨ ਹੋ ਗਈ ਤੇ ਆਫਿਸ ਚੋਂ ਪੇਪਰ ਵਰਕ ਸਾਈਨ ਕਰਕੇ ਚੱਕ ਲੈ। ਓਕੇ ਸਰ, ਬੜਾ ਤਕੜਾ ਵੇਅਰ ਹਾਊਸ ਆ ਬਾਬੇ, ਜਿੰਨਾ ਵੀ ਦੱਸਾਂ ਹੈ ਮੈਨੂੰ ਲੱਗਦਾ ਸਵਿਫਟ ਦਾ ਹੀ ਹੈਗਾ ਜਿੰਨਾ ਟ੍ਰੇਲਰ ਇੱਥੇ ਹਨਾ, ਜਿਹੜਾ ਖੜਾ ਹੈਗਾ ਟ੍ਰੇਲਰ ਜਿੰਨਾ ਹੈ ਵੀ ਸਾਰੀਆਂ ਡਰਾਈ ਵੈਨਾਂ ਹੀ ਆ। ਮੈਨੂੰ ਤਾਂ ਉਹਨੇ ਇੱਕ ਵਾਰੀ ਤਾਂ ਕਹਿੰਦਾ ਰੀਫਰ ਬੰਦ ਹੀ ਕਰਦੇ ਭਲਾ, ਤੇ ਮੈਂ ਕਿਹਾ ਵੀ ਇੰਨੇ ਦਾ ਕਹਿੰਦਾ ਚੱਲੀ ਜਾਣ ਦੇ, ਕਿਉਂਕਿ ਉਦਾਂ ਦਾ ਲੋਡ ਹੋਊਗਾ ਵੀ ਫਰੋਜ਼ਨ ਨਾ ਹੋਵੇ, ਇਹਨੂੰ ਲੋਡ ਨਹੀਂ ਹੁੰਦੀ, ਡਰਾਈ ਵੈਨ ਦਾ ਲੋਡ ਹੀ ਆ। ਮੈਨੂੰ ਇਹ ਸ਼ੱਕ ਆਉਣੇ ਦਾ ਚੱਕਰ ਉਹ ਨਾ ਚੱਲ ਜੇ ਵੀ ਹੈਵੀ ਵਾਲਾ ਜ਼ਿਆਦੇ, ਕਿਉਂਕਿ ਆਪਣੇ ਕੋਲੇ ਰੀਫਰ ਹੈ, ਲੋਡ ਮਿਲਾ ਡਰਾਈ ਵੈਨ ਦਾ ਹੈਗਾ। ਆਪਾਂ ਤਾਂ ਚੀਜ਼ ਪਹਿਲੀ ਵਾਰੀ ਦੇਖੀ ਆਹ ਹਨਾ। ਆਹ ਦੇਖੋ, ਆਹ ਲਾਈਟ ਆ ਗਈ, ਵਧੀਆ ਨਿਸ਼ਾਨੀ। ਨਹੀਂ ਹੁਣ ਸਨੋ 'ਚ ਤਾਂ ਥੱਲੇ ਦੀਂਦੀ ਨਹੀਂ ਜਾਂ ਰਾਤ ਨੂੰ ਹਨਾ, ਜਿਹੜੀ ਯੈਲੋ ਵਾਲੀ ਰੰਗ ਮਾਰਿਆ ਹੋਇਆ ਹੁੰਦਾ ਉਹ ਤਾਂ ਲੇਜ਼ਰ ਲਾਈਟ ਲੱਗੀ ਵੀ ਆ। ਤੇ ਆਹ ਦੇਖੋ ਐ ਥੱਲੇ ਪ੍ਰੋਪਰ ਦੀਂਦਾ ਸਾਰਾ, ਸਾਰੀਆਂ ਡੋਕਾਂ ਤੇ ਆਈ ਆ। ਘੈਂਟ ਆ ਨਾ ਚੀਜ਼, ਐਂਡ ਕਰਾਇਆ ਪਿਆ। ਲੋਡ ਕਰਨ ਲੱਗ ਵੀ ਗਏ ਮਿੱਤਰੋ, ਬੰਦ ਕਰ ਦਈਏ ਇਹਨੂੰ, ਉਹਨੇ ਦਮ ਲੈ ਲੂਗਾ ਇਹ ਵੀ। ਇਹਨੂੰ ਤਾਂ ਬੜੀ ਘੈਂਟ ਲੱਗੀ ਚੀਜ਼ ਆ। ਦੇਖਿਆ ਇੱਥੇ ਵੀ ਉਹਦਾ ਚਾਨਣ ਪੈਂਦਾ ਗਾ ਉਧਰੋਂ। ਸਾਰੀਆਂ ਡੋਕਾਂ ਤੇ ਆਈ ਆ ਦੇਖੋ, ਸਾਰੀਆਂ ਤੇ ਜਿੰਨੀਆਂ ਵੀ ਆ। ਮੈਂ ਦੇਖਿਆ ਮੈਂ ਕਿਹਾ ਯਾਰ ਇੰਨਾ ਕਿਵੇਂ ਜਗੀ ਜਾਂਦੀਆਂ ਥੱਲਿਓਂ, ਫਿਰ ਮੇਰਾ ਉਹ ਤਾਂ ਧਿਆਨ ਪਿਆ ਵੀ ਲੇਜ਼ਰ ਵਾਲੀ ਲਾਈਟ ਲਾਈ ਵੀ ਆ, ਉਹਦਾ ਚਾਨਣ ਪੈਂਦਾ ਥੱਲੇ। ਸੋਹਣਾ ਕੰਮ ਆ ਯਾਰ ਹਨਾ, ਵਧੀਆ। ਭੱਜ ਕੇ ਯਾਰ ਵਾਸ਼ਰੂਮ ਹੀ ਜਾ ਅੱਗੇ ਆ। ਇਹਨਾਂ ਦੇ ਚੱਲ ਇੱਥੇ ਸਕੇਲ ਹੈਗੀ ਆ, ਉਹ ਤੇ ਵੇਟ ਕਰਾਉਣਾ। ਵੇਟ ਉਹਨਾਂ ਨੇ ਤਾਂ 38,000 ਹੀ ਲਿਖਿਆ, ਚੱਲ ਜੇ 40 ਵੀ ਹੋਇਆ ਫਿਰ ਵੀ ਘੱਟ ਹੀ ਆ ਵੇਟ ਤਾਂ, ਖੈਰ ਓਕੇ ਹੀ ਲੱਗਦਾ ਗਾ। ਫਿਰ ਵੀ ਇੱਕ ਵਾਰੀ ਸ਼ੱਕ ਕੱਢਣਾ ਜ਼ਰੂਰੀ ਆ। ਬਸ ਮੁੜ ਕੇ ਫਿਰ ਔਨ ਡਿਊਟੀ ਪਾ ਦਾਂਗੇ ਕਰਾਂ, ਹੌਲੀ ਹੌਲੀ ਲੈ ਜਾਂਦੇ ਆ ਰੋੜ ਕੇ ਉੱਥੇ ਸਕੇਲ ਤਾਈਂ। ਕੱਲੇ ਆਪਾਂ ਹੁਣ ਟਰੱਕ ਦੇ ਮੂਹਰਲੇ ਟਾਇਰ ਚੜਾਏ ਆ ਤੇ ਉਹਨਾਂ ਦਾ ਐਕਸਲ ਕਰ ਲਿਆ। ਹੁਣ ਸਾਰਾ ਟਰੱਕ ਚੜਾ ਕੇ ਹਨਾ, ਟ੍ਰੇਲਰ ਦੇ ਟਾਇਰ ਨਹੀਂ ਚੜਾਉਣੇ, ਉਹ ਨੇੜੇ ਖੜਾ ਲਾਂਗੇ ਉਹਦੇ ਤੇ ਉਹਨਾਂ ਦਾ weight check ਕਰ ਲਾਂਗੇ।
ਨੇੜੇ ਆ ਗਏ, ਆ ਗਏ। ਇਹ ਲੇਖ ਲਗੇ ਖੜ ਜੋ। ਸਹੀ ਆ, 74 180 ਆ, ਬਹੁਤ ਘੱਟ ਆ weight ਤਾਂ। ਹੁਣ ਐਕਸਲਾਂ ਤੇ ਆਪਾਂ ਜੋੜ ਘਟਾਓ ਲਾ ਕੇ ਤੁਹਾਨੂੰ ਦੱਸਦਾ ਕਿੰਨਾ ਕਿੰਨਾ ਲੱਗਿਆ। ਮਗਰ ਪਿੱਕੇ ਵਾਲਾ ਕਾਹਤੋਂ ਖੜਾ ਮੇਰੇ, ਉਹਨੇ ਕਿਹੜਾ weight ਘਟਾਉਣਾ ਇਹਦਾ। ਆਹ ਦੇਖੋ, ਪਹਿਲਾਂ ਆਪਾਂ ਵੇਟ ਕਰਾਇਆ, ਮੂਹਰਲੇ ਟਰੱਕ ਦੇ ਟਾਇਰ ਚੜਾਏ ਹਨਾ ਇਕੱਲੇ, ਉਹਦਾ ਆਇਆ 12,160 ਹਨਾ। ਇਹ ਮਾੜਾ ਮੋਟਾ ਫਰਕ ਹੁੰਦਾਗਾ, ਬਾਹਲਾ ਨਹੀਂ। ਮੁੜ ਕੇ ਸਾਰਾ ਟਰੱਕ ਚੜਾ ਲਿਆ ਮੂਹਰਲੇ ਟਰੱਕ ਦੇ ਹਨਾ, ਡਰਾਈਵ ਐਕਸਲ ਤੇ ਸਟੀਅਰ ਐਕਸਲ ਵੀ, ਸਾਰਾ ਟਰੱਕ ਵਿਦਆਊਟ ਟ੍ਰੇਲਰ ਤੋਂ, ਤੇ ਉਹਦਾ ਆਇਆ 45 6 260। 45 260 ਚੋਂ ਜਿਹੜੇ ਮੂਹਰਲੇ ਟਾਇਰਾਂ ਦਾ weight ਘਟਾਇਆ, ਉਹ ਨਿਕਲਿਆ 33 100, ਵੀ ਡਰਾਈਵ ਟਾਇਰਾਂ ਤੇ ਇੰਨਾ weight ਆ ਗਿਆ ਟਰੱਕ ਦੇ। ਫਿਰ ਗਰੋਸ ਆਈ ਸੀ 74 180 ਹਨਾ, ਠੀਕ ਆ। ਇਹਦੇ ਚੋਂ ਆ ਜਿਹੜਾ ਟਰੱਕ ਦਾ weight ਸੀਗਾ, ਇਹ ਘਟਾਤਾ 45 260, ਇਹ ਨਿਕਲਿਆ 28 920, ਠੀਕ ਆ। ਇਹ ਨਾਲੇ ਅੱਡੋ ਅੱਡ weight ਕਰਨ ਵਾਲੀ ਸਕੇਲ ਨਹੀਂ ਸੀਗੀ ਵੀ ਸਾਰੇ ਟਾਇਰਾਂ ਦਾ ਅੱਡੋ ਅੱਡ, ਇਹਦਾ ਆਪਾਂ ਵੀ ਕਰ ਸਕਦੇ ਹੁੰਨੇ ਆਏ। ਪਹਿਲਾਂ ਡਰਾਈਵ ਕੱਲੇ ਮੂਹਰਲੇ ਟਾਇਰ ਚੜਾਉਣੇ ਆ, ਦੋ ਟਾਇਰ ਹਨਾ, ਤੇ ਮੁੜ ਕੇ ਅੱਠੇ ਟਾਇਰ ਟਰੱਕ ਦੇ ਚੜਾ ਲੈਣੇ ਆਗੇ, ਠੀਕ ਆ। ਪਹਿਲਾਂ ਉਹਨਾਂ ਦਾ ਲਿਖ ਲੈਣਾ, ਫਿਰ ਅੱਠਾਂ ਟਾਇਰਾਂ ਦਾ, ਠੀਕ ਆ। ਤੇ ਅੱਠਾਂ ਦਾ ਲਿਖ ਲਿਆ, ਫਿਰ ਸਾਰਾ ਸਣੇ ਟਰੱਕ ਸਣੇ ਟ੍ਰੇਲਰ ਸਾਰਾ ਸਕੇਲ ਤੇ ਖੜਾ ਲੈਣਾ, ਵੱਡੀ ਸਕੇਲ ਤੇ, ਠੀਕ ਆ। ਸਾਰੀ ਗਰੋਸ ਨਿਕਲੇ, ਠੀਕ ਆ। ਗਰੋਸ ਚੋਂ ਘਟਾ ਦੇਣਾ ਜਿਹੜਾ ਟਰੱਕ ਦਾ ਸੀਗਾ 10 ਟਾਇਰਾਂ ਦਾ, ਉਹ ਨਿਕਲਿਆ ਹੋਣਾਗਾ ਟ੍ਰੇਲਰ ਦਾ। ਫਿਰ ਜਿਹੜਾ ਦਸਾਂ ਮਗਰਲੇ ਸਾਰੇ ਟਰੱਕ ਦਾ weight ਸੀ, ਉਹ ਚੋਂ ਮੂਹਰਲੇ ਦੋ ਟਾਇਰਾਂ ਦਾ weight ਘਟਾ ਦੇਣਾ ਤੇ ਉਹ ਨਿਕਲਿਆ ਹੋਣਾਗਾ ਤੁਹਾਡਾ ਡਰਾਈਵ ਐਕਸਲਾਂ ਦਾ।
ਤੇ ਆ ਸਹੀ ਹੈ, ਗਰੋਸ ਬਣਦੀ ਆਪਣੀ 74 128, ਜਮਾਂ ਓਕੇ ਆ weight। On duty ਪਾਤੀ ਆ, ਬਾਹਰ ਨਿਕਲਦੇ ਆ ਹੁਣ। ਬਾਰਡਰ ਹੈਗਾ ਇੱਕ 1051 ਕਿਲੋਮੀਟਰ ਹੈਗਾ ਸਾਰਨੀ ਵਾਲਾ, ਸਾਰਨੀ ਹੀ ਜਾਣਾਗਾ ਇਹ ਆਪਾਂ ਲੋਡ ਲੈ ਕੇ। ਬਾਹਰ ਨਿਕਲ ਗਏ ਕਿਰਾਂ ਇੱਥੋਂ। ਇਹ ਸਭ ਤੋਂ ਵਧੀਆ ਤਰੀਕਾ ਗਾਂਹ ਵਾਸਤੇ, ਬਸ ਇਹ ਘਟਾਓ ਜੋੜ ਕਰਕੇ। ਮਹਿੰਗੇ ਭਾਅ ਦੀ ਆ, ਤੂੰ ਕਿੱਥੇ ਡਿੱਗਦੀ ਆ? ਸੀਲ ਨਹੀਂ ਇਹਨਾਂ ਨੇ ਦਿੱਤੀ, ਉਹ ਆਪਦੇ ਕੋਲੋਂ ਲਾਉਣੀ ਪੈਣੀ ਆ ਆਪਾਂ ਨੂੰ ਮਹਿੰਗੇ ਭਾਅ ਦੀ ਫੇਰ। ਬਾਕੀ ਗੁੱਡ ਆ ਸਾਰਾ ਕੁਝ। ਸਟਾਰਟ ਸਟਾਪ ਤੇ ਲੱਗਿਆ, ਇਹਨੇ ਬਾਹਲਾ ਚੱਲਣਾ ਹੀ ਨਹੀਂਗਾ, ਹਿਸਾਬ ਨਾਲ ਹੀ ਚੱਲੂਗਾ, ਜ਼ਿਆਦਾ ਨਹੀਂ ਚੱਲਦਾ ਹੁੰਦਾ। ਆ ਇੱਥੋਂ ਆਪਾਂ ਐਗਜ਼ਿਟ ਲੈਣਾ ਕਿੱਧਰ ਨੂੰ? ਨਹੀਂ, ਆਹ ਨਹੀਂਗਾ, ਐਂ ਦੀ ਜਾਣਾ ਪਊ ਮੈਨੂੰ ਲੱਗਦਾ। ਹਾਂ, ਐਕਸਲ ਨਾ ਗਾਂਹ ਹੁਣ ਜਦੋਂ ਆਪਾਂ ਪੁਆਇੰਟ ਤੋਂ ਤੇਲ ਭਰਾਇਆ, ਕਿਉਂਕਿ ਮੂਹਰੇ 1000 ਪਾਉਂਡ ਘੱਟ ਹੈਗਾ, ਤੇਲ ਥੋੜਾ ਹੀ ਪੈਣਾ, ਦੋ ਕੁ ਪਿੰਨਾਂ ਪਿੱਛੇ ਨੂੰ ਕਰ ਦਾਂਗੇ ਇਹਨੂੰ ਵੀ ਇਹ 41 ਵਾਲਾ ਵੀ ਸਹੀ ਆ ਜਾਊਗਾ, ਨਾਲੇ ਵਧੀਆ ਰਹਿੰਦਾ ਗਾ ਉਹਦੇ ਨਾਲ। ਆਹ ਲਾ ਦਈਏ ਨਾ। ਜਦੋਂ ਆਪਾਂ USA ਤੋਂ ਕੈਨੇਡਾ ਐਂਟਰ ਹੁੰਨੇ ਆ, ਆਪਾਂ ਪਲਾਸਟਿਕ ਦੀ ਸੀਲ ਨਹੀਂ ਆ, ਬੋਲਟ ਸੀਲ have to ਹੁੰਦੀ ਆ। ਭਲਾ ਆਹ ਤੁਹਾਡੇ ਦੋ ਲੱਗੀਆਂ, ਇੱਕ ਲੱਗੀਆਂ, ਇਹ ਤੋਂ ਬਿਨਾਂ ਨਹੀਂ ਆਪਾਂ ਐਂਟਰ ਹੋ ਸਕਦੇ, ਨਹੀਂ ਉਹ ਚੱਕਰ ਪਾ ਲੈਂਦੇ ਆ। ਤੇ ਮੋਸਟਲੀ ਇਹ ਕਸਟਮਰ ਦਿੰਦੇ ਨਹੀਂ ਹੁਣ ਆਹ ਵਾਲੀ ਸੀਲ, ਤਾਂ ਕਰਕੇ ਆਪਾਂ ਨੂੰ ਆਪਦੇ ਕੋਲੋਂ ਲਾਉਣੀ ਪੈਂਦੀ ਆ।
ਇਹ ਅੱਗੇ ਨਹੀਂ ਸੀ ਹੁੰਦਾ, ਇਹ ਹੁਣ ਕਾਫੀ ਟਾਈਮ ਦਾ ਕੀਤਾ ਹੋਇਆ ਇਹਨਾਂ ਨੇ ਵੀ ਇਹ ਪਲਾਸਟਿਕ ਦੀ ਸੀਲ ਹੋਈ ਜਾਂ ਦੂਜੀ ਹੈ ਨਾ ਪੱਤੀ ਵਾਲੀ, ਉਹਦੇ ਨਾਲ ਨਹੀਂ, ਜਾਂ ਤਾਂ ਵਾਇਰ ਵਾਲੀ ਸੀਲ ਹੋਵੇ ਜਿਹੜੀ ਤਾਰ ਵਾਲੀ ਹੁੰਦੀ ਆ, ਉਹਦੇ ਨਾਲ ਵੀ ਆਪਾਂ ਕ੍ਰਾਸ ਕਰ ਸਕਦੇ ਹਾਂ। ਆਹ ਦੇਖੋ ਹੁਣ 41 ਵਾਲਾ ਸਾਈਨ ਮਗਰ ਮੱਡ ਫਲੈਪ ਤੇ ਚਲਾ ਗਿਆ। ਇਹਨੂੰ ਆਪਾਂ ਇੱਥੇ ਜੇ ਕਰ ਲਾਂਗੇ ਟਾਇਰ ਦੀ ਮਗਰਲੀ ਕੰਨੀ, ਤਾਂ ਇੱਥੇ ਸਲਿੱਪਰੀ ਆ, ਹੁਣ ਕਾਹਨੂੰ ਮੱਥਾ ਮਾਰਨਾ। ਫਿਰ ਇੱਥੋਂ ਨਿਕਲ ਕੇ ਉੱਥੇ ਤੇਲ ਭਰਾਉਣ ਲੱਗੇ ਨੇ, ਮੈਨੂੰ ਪਤਾ ਪੰਪ ਤੇ ਫਿਰ ਵੀ ਜਗ੍ਹਾ ਸਾਫ਼ ਹੁੰਦੀ ਆ, ਉੱਥੇ ਕਰ ਲਾਂਗੇ ਆਪਾਂ। ਬਹੁਤ ਤਕੜਾ ਵੇਅਰ ਹਾਊਸ ਆ ਇਹ। ਇਹ ਆਪਣੀ ਜੁੱਤੀ ਵੀ ਹੈਗੀ ਆ ਇਹ ਤਾਂ ਐਤਕੀ ਆਪਾਂ ਤਾਰ ਨਾਲ ਬੰਨੀ ਸੀਗੀ, ਉਦੋਂ ਆਪਾਂ ਬੰਨੀ ਸੀ ਜਿੱਪ ਟਾਈ ਨਾਲ, ਉਹ ਡਿੱਗ ਪਈ ਸੀਗੀ। ਜਿਹੜੀ ਆ ਲਾਈਟ ਆ ਨਾ ਨੰਬਰ ਪਲੇਟ ਵਾਲੀ ਪਾਈ ਐਤਕੀ ਹਨਾ, ਇਹ ਸਾਰੀ ਡੱਬੀ ਬਦਲਤੀ ਹੈ ਜਿਹਦੇ ਚ ਲਾਈਟ। ਅੱਗੇ ਮੈਂ ਲਾਈਟ ਬਦਲ ਦਿੰਦਾ ਹੁੰਦਾ, ਖਰਾਬ ਹੋ ਜਾਂਦੀ, ਬਾਕੀ LED ਪਾਈ ਆ ਆਪਾਂ ਐਤਕੀ, ਦੂਜੀ ਨਹੀਂ। ਨੰਬਰ ਪਲੇਟ ਵੀ ਆਪਣੀ ਕਾਮਯਾਬ ਆ ਸੌਦਾ। ਲੈ ਵੀ ਵਾਹਿਗੁਰੂ, ਆ ਗਏ ਆ ਆਪਾਂ ਰੋਡ ਤੇ। ਆਪਣੇ ਕੋਲ ਬੁੱਕ 7 ਘੰਟਿਆਂ ਤੋਂ ਥੋੜੀ ਉੱਤੇ ਆ, 10-15 ਮਿੰਟ ਉਹ ਉੱਥੇ ਤੇਲ ਪਾਉਣ ਲੱਗਿਆ ਤੋਂ ਉੱਡੇ ਜਾਣੇ ਆ ਤੇ ਸ਼ਿਕਾਗੋ ਕ੍ਰਾਸ ਹੋ ਜੇ ਆਪਣਾ, ਕਿਉਂਕਿ 1050 ਵਾਂਗੂ ਆ ਇੱਥੋਂ ਬਾਰਡਰ ਸਾਰਨੀ ਵਾਲਾ, ਮਸਾਂ ਹੀ ਕ੍ਰਾਸ ਹੋ ਜਾਂਦਾ। ਉੱਥੇ ਗੈਰੀ ਗੁਰੀ ਵਾਲੇ ਤੇ ਰੁਕਾਂਗੇ ਫਿਰ, ਲਵ ਦਾ ਪੰਪ ਨਹੀਂ ਗੈਰੀ ਵਾਲਾ ਜਿਹੜਾ ਉਸ ਤੇ। ਆਹ ਪਿੰਡ ਆ ਸਾਰਾ। ਆ ਵਧੀਆ ਸਕੀਮ ਆ ਨਾ, ਫਲੈਸ਼ ਲਾਈਟ ਕੈਮਰੇ ਦੀ ਬਣ ਗਈ ਆ ਵਧੀਆ, ਜਿਵੇਂ ਆਉਂਦੀ ਹੁੰਦੀ ਆ ਵੱਡੇ ਕੈਮਰਿਆਂ ਨਾਲ। ਚਿੱਟਾ ਕੁੱਕੜ ਬਨੇਰੇ ਤੇ, ਲੋਕੀ ਸਾਰੇ ਸੁੱਤੇ ਪਏ, ਸਾਨੂੰ ਤੇਲ ਪਾਉਣ ਦੀ ਪਈ ਏ। ਚਲੋ ਚਲੋ, ਵਾਹ ਵਾਹ ਹੀ ਕਹਿ ਦੋ, ਚੱਲ ਗੱਲ ਭਲਾ ਬਣੇ ਨਾ ਬਣੇ। ਚਿੱਟਾ ਕੁੱਕੜ ਬਨੇਰੇ ਤੇ, ਆਇਲ ਕੋਈ ਖਾਲੀ ਨਹੀਂ, ਸਾਨੂੰ ਵੇਟ ਕਰਨੀ ਪਊਗੀ ਰੇ। ਲੋਕੀ ਟਾਈਮੋਂ ਨਾਲ ਹੀ ਸੁੱਤੇ ਪਏ ਆ, ਟਾਈਮੋਂ ਨਾਲ ਹੀ, ਟਾਈਮ ਨਾਲ। ਕਿਤਨਾ ਤੇਲ ਪੜੇਗਾ ਰੇ ਭਈਆ? ਆਪਾਂ ਉੱਥੇ ਹੀ ਭਰੇ ਟਰੈਕਟਰ ਨਾਲੇ ਤੋਂ, ਉਹ ਵੀ ਫੁੱਲ ਨਹੀਂ ਸੀ ਕਰੇ, ਮੈਂ ਤਾਂ ਹੀ ਟੈਂਕ। ਇੱਧਰ ਸਸਤਾ ਹੁੰਦਾ, ਉੱਧਰ ਨਾਲੋਂ ਬਹੁਤ ਜ਼ਿਆਦਾ ਫਰਕ ਹੁੰਦਾ ਇਹਦਾ, ਖਾਸ ਕਰਕੇ ਪੁਆਇਨਟ ਦਾ, ਇੱਧਰ ਵਿਸਕੌਨਸਨ ਦਾ। ਐ ਚ ਵੀ ਯਾਰ ਤੇਲ ਭਰਨ ਵਾਲਾ ਉਵੇਂ ਹੀ ਢੋਲੀ ਭਰੀ ਪਈ ਆ, ਮਤਲਬ 2 ਵੀਕ ਹੋ ਗਏ ਆ ਉਹਦੇ, ਆਪਣਾ ਜੈਰੀ ਕੈਨ ਭਰਿਆ ਹੋਇਆ ਉਵੇਂ ਹੀ। ਠੰਡੀ ਹੈ ਸਰਦਾਰ, ਠੰਡੀ। ਭੱਜ ਕੇ ਆ ਦੋਨੇ, ਇੱਕ 'ਚ ਚਾਹ ਲੈ ਕੇ ਆਵਾਂਗੇ, ਇੱਕ ਧੋ ਕੇ ਲਿਆਉਣੇ ਆ, ਫਿਰ ਨਿਕਲਦੇ ਆ।
ਭਾਗ ਮਿਲਖਾ ਭਾਗ, ਅਗਲਾ ਵੀ ਵੇਟ ਕਰੀ ਜਾਂਦਾ ਹੋਊ ਮਿਲਖਾ ਸਿੰਘ ਦੀ ਵੀ ਕੌਫੀ ਲੈਣ ਗਿਆ ਨਹੀਂ ਮੁੜਿਆ। ਮੈਂ ਕਿਹਾ ਫਿਰ ਕੌਫੀ ਦੇ ਨਾਲ ਨਾਲ ਉਹ ਟੀ ਬੈਗ ਮੁੱਕੇ ਵੇ ਸੀਗੇ, ਉਹ ਗੋਰੀ ਤੋਂ ਦੁਬਾਰੇ ਲਏ। ਮੈਂ ਕਿਹਾ ਉਹ ਭਰ ਦੋ, ਆਪਾਂ ਚਾਰ ਪਾਉਣਾ ਹੀ ਕਿਉਂਕਿ ਵੱਡੀ ਬਹੁਤ ਆ। ਜਿਵੇਂ ਕਿ ਬਾਈ ਨੇ ਕਮੈਂਟ ਵੀ ਕੀਤਾ ਸੀ, ਕਹਿੰਦਾ ਬਾਈ ਮਤਲਬ ਸਾਰੇ ਤੂੰ ਹੀ ਪਾ ਲਿਆਉਣਾ। ਹੁਣ ਐਡੀ ਬੋਤਲ ਆ, ਚਾਰ ਹੈ, ਦੋ ਵਾਰੀ ਪੀਣੀ ਆ ਮੈਂ, ਕਿਉਂਕਿ ਹਜੇ 5-4 ਘੰਟੇ ਚਲਾਵਾਂਗੇ, ਉਨੀ ਕੁ ਬੁੱਕ ਰਹਿ ਗਈ ਆ। ਲੈ ਵੀ ਸ਼ੇਰੋ, ਮਿਸ਼ੀਗਨ ਸਿਟੀ ਵਾਲੇ ਤੇ ਰੁਕ ਗਏ ਆਂਗੇ ਲਵ ਤੇ। ਇੱਧਰ ਨੂੰ ਨਾ ਮੂੰਹ ਕਰਕੇ ਟਰੱਕ ਲੱਗੇ ਹੋਏ, ਉਹਨਾਂ ਦੇ ਬੈਕ ਸਾਈਡ ਹੀ ਲਾਤਾ ਟੇਢੇ ਲੋਟ। ਆਪਾਂ ਆਪਦੇ ਹਿਸਾਬ ਨਾਲ ਹੀ ਪਾਰਕਿੰਗ ਬਣਾ ਲਈ ਆ, ਕਿਉਂਕਿ ਸਾਰੇ ਤੇ ਮੈਂ ਗੇੜਾ ਕੱਢ ਕੇ ਆਏ, ਕਿਤੇ ਵੀ ਥਾਂ ਹੈ ਨਹੀਂ ਸੀਗਾ। ਫਿਰ ਮੈਂ ਕਿਹਾ ਇੱਥੇ ਲਾ ਲੈਂਦੇ ਆ, ਕਿਉਂਕਿ 2 ਵੱਜ ਗਏ ਆ ਬਾਈ, 3 ਹੀ ਸੱਚ ਅੰਟਾਰੀਓ ਦੇ ਤਾਂ ਮੇਰੇ ਕੋਲ ਇੱਥੇ ਟਾਈਮ ਵੀ ਚੇਂਜ ਹੋ ਜਾਣਾ ਹੁਣ। 3 ਵੱਜ ਗਏ ਹੈਗੇ ਸਵੇਰ ਦੇ। ਸੌਂਨੇ ਆ ਬਾਅਦ ਰੋਟੀ ਰਾਟੀ ਖਾਂਦੇ ਆ, ਅੱਜ ਜੇ ਖਾਣੀ ਆ ਤਾਂ। ਕੱਲ ਖਾਦੇ ਸੀ ਆਪਾਂ ਉਹ ਕੀ ਸੀਗਾ, ਤੋਰੀਆਂ ਜੀਆਂ, ਤੇ ਅੱਜ ਹੈਗਾ ਕੱਦੂ ਤੇ ਨਾਲ ਸੈਲਡ, ਦਹੀਂ, ਮਿਰਚਾਂ ਦਾ ਅਚਾਰ ਤੇ ਰੋਟੀਆਂ। ਆਜੋ ਖਵਾ ਦਈਏ, ਕਿਹਨੇ ਕਿਹਨੇ ਰੋਟੀ ਖਾਣੀ ਆ ਮਿਸ਼ੀਗਨ ਸਿਟੀ ਆਜੋ ਲਵ ਤੇ, ਜਿਹਨੇ ਰੋਟੀ ਖਾਣੀ ਆ। ਠੀਕ ਆ, ਕਰੋ ਭਰਾ ਨੂੰ ਸਪੋਰਟ। ਜਿਹੜੇ ਦੇਖ ਰਹੇ ਆ YouTube ਤੇ ਭਰਾ ਸਾਰੇ ਕਰ ਲਓ ਆਪਣਾ ਚੈਨਲ ਸਬਸਕ੍ਰਾਈਬ, ਨਾਲ ਦੀ ਨਾਲ ਬੈਲ ਆਈਕਨ, ਤੇ ਜਿਹੜੇ ਭੈਣ ਭਰਾ ਦੇਖ ਰਹੇ ਆ Facebook ਤੇ ਉੱਤੇ ਕਰ ਲਓ ਫੋਲੋ, ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ ਲਾਜ਼ਮੀ। Okay, love you. Truck ਭਰ ਕੇ ਜਿੰਨੇ ਟਰੱਕ ਸਟਾਪ ਤੇ ਸਾਰੇ।